MotorcyclePuncture ਹੋ ਗਿਆ ਤੇ ਇੱਥੇ ਅਸੀਂ ਦੇਖੋ ਅਸੀਂ ਕਿੱਥੇ ਫਸੇ ਆ ਕੇ। ਤੇ ਆਹ ਦੇਖੋ, ਇਹੋ ਜਿਹੇ ਰਸਤੇ ਆ, ਇੱਦੋਂ ਤਾਂ ਦੁੱਗਣੇ ਖਰਾਬ ਆ ਗਏ, ਆਹ ਤਾਂ ਕੁਛ ਵੀ ਹੈ ਨਹੀਂ। ਆਹ ਰਸਤੇ ਆ, ਇਹ ਰਸਤੇ ਹੁਣ ਤੁਸੀਂ ਆਪ ਦੇਖ ਲਓ, ਮੋਟਰਸਾਈਕਲ ਚੱਲੂ। ਆਹ ਬੈਠੀ ਆ ਟੋਲੀ ਚਾਰ ਜਣਿਆਂ ਦੀ ਤੇ ਮੈਂ। ਹਾਂਜੀ ਦੋਸਤੋ, ਅਸੀਂ ShinkuLaTop ਪਾਰ ਕਰ ਗਏ ਸੀਗੇ। ਉੱਥੇ ਦਾ ਚੱਕੜ ਬਹੁਤ ਆ। ਆਹ ਦੇਖ ਲਓ ਪੈਰਾਂ ਦਾ ਹਾਲ, ਆਹ ਦੇਖੋ ਉਧਰ ਬੁਰਾ ਹਾਲ ਸੀ, ਚਿੱਕੜ, ਅੱਠ ਨੌ ਕਿਲੋਮੀਟਰ ਚਿੱਕੜ ਆ। ਜੇ ਕੋਈ ਮੇਰਾ ਵੀਰ ਇੱਧਰ ਆਉਣਾ ਚਾਹੁੰਦਾ, ਇਹ ਦਾਰਚਾ ਤੋਂ ਲੈ ਕੇ ShinkuLaTop ਤੱਕ ਤਾਂ ਚੜ੍ਹਾਈ ਫੁੱਲ ਪਊਗੀ। ਉਸ ਤੋਂ ਅੱਗੇ ਆ ਜਿਹੜਾ ਸੱਤ ਤੋਂ ਅੱਠ ਕਿਲੋਮੀਟਰ ਪੂਰਾ ਚਿੱਕੜ ਆ। ਮੋਟਰਸਾਈਕਲ ਡਿੱਗਦੇ ਵੀ ਆ ਬਈ, ਗੱਡੀ ਨਹੀਂ ਡਿੱਗਦੀ, ਗੱਡੀਆਂ ਫਸਦੀਆਂ ਵੀ ਆ। ਮੋਟਰਸਾਈਕਲ ਬਹੁਤ ਡਿੱਗਦੇ, ਮੋਟਰਸਾਈਕਲ ਡਿੱਗਦੇ ਆ ਬਈ, ਬਚ ਕੇ ਆਇਆ ਕਰੋ ਜੇ ਕਿਸੇ ਨੇ ਆਉਣਾ ਤਾਂ ਆਪਦਾ ਸੈਟਿੰਗ ਕਰਕੇ ਆਓ, ਚਿੱਕੜ ਬਹੁਤ ਆ। ਤੇ ਆਹ ਦੇਖੋ, ਇਹੋ ਜਿਹੇ ਰਸਤੇ ਆ, ਇੱਦੋਂ ਤਾਂ ਦੁੱਗਣੇ ਖਰਾਬ ਆ ਗਏ, ਆਹ ਤਾਂ ਕੁਛ ਵੀ ਹੈ ਨਹੀਂ। ਆਹ ਤਾਂ ਹੁਣ ਮਾੜਾ ਮੋਟਾ ਚੱਲ ਜੇ, ਢਾਲ ਜੀ ਆਈ ਆ ਤਾਂ ਤਾਂ ਕਰਕੇ ਹੋਇਆ। ਦੇਖੋ, ਆਫ ਰੋਡਿੰਗ ਹੀ ਆ ਸਾਰੀ ਜ਼ਿਆਦਾਤਰ ਤਾਂ। ਆਹ ਉੱਚਾ ਹੋਣ ਕਰਕੇ ਬਚਤ ਆ ਗਈ, ਇੱਥੇ ਬਰਫ਼ ਘੱਟ ਆ, ਨਹੀਂ ਚਿੱਕੜ ਇੱਥੇ ਵੀ ਬਹੁਤ ਹੋਣਾ ਗਾ। ਆਹ ਦੇ ਅੱਗੇ ਅੱਗੇ ਜਿਵੇਂ ਚਿੱਕੜ ਮਿਲਦਾ ਜਾਂਦਾ। ਆਹ ਤਾਂ ਚਲੋ ਹਜੇ ਠੀਕ ਆ ਰਸਤਾ। ਉਹ ਥੱਲੇ ਦੇਖੋ, ਚਿੱਕੜ ਵਾਲਾ ਰਸਤਾ ਬਹੁਤ ਔਖਾ ਪਾਰ ਕੀਤਾ। ਤੇ ਆ ਤੁਸੀਂ ਦੇਖੋ ਕੀ ਹਾਲ ਆ ਪੈਰਾਂ ਦਾ, ਕੱਪੜਿਆਂ ਦਾ।
हाँ, मैगी आए दी खाए भाई।
ਤੇ ਆਹ ਦੇਖੋ ਬਾਈਕ, ਸਾਨੂੰ ਆਹ ਗੁਜਰਾਤੀ ਬਾਈ ਸੀ ਇਹ ਸਾਥ ਮੇਂ।
वो हम आ गया सोलह हजार तीन सौ फीट पे।
हाँ, ये देखो
अभी ये रास्ता पूरा है, पीछे गाड़ी थी लेकिन बंद पड़ गया हमारा। आ गया सिटी एक सौ दस पूरा चढ़ गया
सिटी एक सौ दस हमारा सौ है। ਆਹ ਦੇਖੋ ਦੋਸਤੋ, ਆਹ ਰਸਤੇ ਆ
सिटी एक सौ दस में।
ਬਹੁਤ ਖਤਰਨਾਕ ਆ। ਇਹ ਕਿਹੜੇ ਰਸਤੇ, ਬੁਰਾ ਹਾਲ ਹੀ ਆ। ਉਹ ਦੇਖੋ ਸਾਹਮਣੇ ਹੁਣ ਸਾਨੂੰ ਰੋਡ ਮਿਲਿਆ, ਪਹਿਲਾਂ ਤਾਂ ਬੁਰਾ ਹਾਲ ਹੀ ਆ। ਆਹ ਦੇਖੋ, ਆਹ ਸੜਕ ਆ ਜਿਹੜੇ ਰੋਡ ਅਸੀਂ ਆਏ ਆ। ਆਹ ਦੇਖੋ ਬਰਫ਼ ਦੇ ਟੋਟੇ ਆ ਇੱਥੇ ਰਸਤੇ 'ਚ ਹੀ ਪਏ ਆ। ਇੱਥੋਂ ਦੇਖੋ ਇੱਧਰ ਲੈਂਡਸਲਾਈਡ ਹੋਈ ਵੀ। ਆਹ ਰਸਤੇ ਆ, ਇਹ ਰਸਤੇ ਹੁਣ ਤੁਸੀਂ ਆਪ ਦੇਖ ਲਓ, ਮੋਟਰਸਾਈਕਲ ਚੱਲੂ, ਗੱਡੀ ਤਾਂ ਚੱਲ ਸਕਦੀ ਹੈਗੀ। ਆਹ ਦੇਖੋ ਰਸਤੇ 'ਚ ਇਹ ਸਾਰੀ ਬਰਫ਼ ਹੀ ਆ। ਆਹ ਦੇਖੋ ਚਿੱਕੜ, ਆਹ ਰਸਤਾ ਦੇਖੋ ਲਦਾਖ ਵਾਲਾ ਰਸਤਾ। ਬਾਕੀ ਵਿਊ ਬਹੁਤ ਘੈਂਟ ਆ, ਵਿਊ ਦੇ ਕਰਕੇ ਹੀ ਤਾਂ ਅਸੀਂ ਚੱਲਦੇ ਆਏ ਆ, ਬਾਕੀ ਹੋਰ ਤਾਂ ਕੋਈ ਚੱਕਰ ਨਹੀਂ। ਦੇਖੋ ਆਹ ਖੜੇ ਆਪਣੇ ਝੋਟੇ, ਬਹੁਤ ਖਤਰਨਾਕ ਰਸਤਾ ਹੈਗਾ।
ਪਰ ਇੱਕ ਜਨੂੰਨ ਵੀ ਹੋਣਾ ਚਾਹੀਦਾ ਬੰਦੇ 'ਚ, ਜਨੂੰਨ ਹੋਣਾ ਚਾਹੀਦਾ। ਪਰ ਜੇ ਕੋਈ ਬਾਈਕ ਤੇ ਆ ਰਿਹਾ ਮੇਰਾ ਭਰਾ ਤਾਂ ਦੇਖ ਲਿਓ, ਆਹ ਰਸਤਾ ਆਉਣਾ ਚਾਹਵੇ ਤਾਂ ਆ ਵੀ ਸਕਦਾ। ਦੋਸਤੋ ਚੱਲਦੇ ਚੱਲਦੇ ਥੱਕੇ ਸੀਗੇ ਅਸੀਂ, ਥੋੜ੍ਹਾ ਸੁੱਚ ਸੂਪ ਬਣਾ ਲਈਏ। ਇੱਧਰ ਸਾਡੇ ਗੁਜਰਾਤੀ ਭਰਾ
अभी हम पंजाबी और गुजराती मिलके सूप बना रहे हैं।
ਸੂਪ ਬਣਾ ਰਹੇ ਆ, ਦੇਖੋ ਇੱਧਰ ਆ ਚੁੱਲ੍ਹਾ ਅੱਜ ਫਿਰ ਇਹਨਾਂ ਦਾ ਗੁਜਰਾਤੀ ਭਰਾਵਾਂ ਦਾ ਚੱਲਦਾ।
चलेगा ना?
ਸਾਡੇ ਕੋਲ ਤਾਂ ਤੁਸੀਂ ਦੇਖਿਆ ਜਿਹੜਾ ਦੂਸਰਾ ਚੁੱਲ੍ਹਾ।
चूल्हा हमारा गुजराती का है, सही
दो बंदों का
ਹਾਂ, ਇਹ ਗੁਜਰਾਤੀ ਚੁੱਲ੍ਹਾ ਦੇਖੋ ਲਿਆਂਦਾ ਗੁਜਰਾਤੀ ਭਰਾ ਨੇ।
का है।
तीसरे बंदे आएंगे तो
ये अभी सात बंदे हैं हम, आठ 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 बंदे हैं, सभी
नहीं, वो आए तब की बात तब।
ਆਹ ਦੇਖੋ ਸੂਪ,
के लिए बनाएंगे।
सभी के फिर डाल दो।
सभी पूरा भर दो, पूरा भर दो, कोई बात
ਹੁਣ ਸੂਪ ਬਣਾਉਣ ਲੱਗੇ ਆ। ਆ ਪਾਣੀ ਆ, ਇੱਧਰ ਸੂਪ ਆ, ਦੇਖੋ ਇੱਧਰ
बस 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 थोड़ा ये पानी
बस इसके बाद
ਪਹਾੜਾਂ ਦੇ ਵਾਦੀਆਂ ਦੇ ਵਿੱਚ ਸੂਪ,
वही वही चल रहा है
यहाँ पे तो वही डाल दो ना।
ਉਹ ਵੀ ਆਪਣਾ ਬਣਾ ਕੇ। ਐਂਡ ਗੱਲਬਾਤ ਹੋਈ ਪਈ ਆ, ਦੇਖੋ ਇੱਧਰ।
ये इसमें से वो क्या बोलते हो आप, कड़छी निकालना।
नहीं। हाँ, वाटका
कड़ची हलावाना चमचा
हिलाने वाला।
ਆਹ ਦੇਖੋ ਦੋਸਤੋ, ਆਹ ਰਸਤਾ,
निकाली यार, तेनू पता, घुमाते रहो भाई।
ਆਹ ਦੇਖੋ ਪੈ ਗਿਆ ਸੂਪ। ਆ ਚੱਲ ਪਈ ਕੜਛੀ। ਇਹ ਗੁਜਰਾਤੀ ਭਰਾ ਇਹਨੂੰ ਕੜਛੀ ਨੂੰ ਚਮਚਾ ਕਹਿੰਦੇ ਆ, ਆਪਣੇ ਤਾਂ ਤੁਹਾਨੂੰ ਪਤਾ ਫਿਰ ਕੜਛੀ ਤਾਂ ਕੜਛੀ ਕਹਿੰਦੇ ਆ। ਆਹ ਬੈਠੀ ਆ ਟੋਲੀ ਚਾਰ ਜਣਿਆਂ ਦੀ, ਤੇ ਮੈਂ ਬਸ ਵੀਡੀਓ ਬਣਾਉਣ ਲੱਗਿਆ ਵਾਂ, ਹੋਰ ਕੁਛ ਨਹੀਂ ਮੈਂ ਤਾਂ ਕਰਨਾ।
बन जाता है, बस पानी को उबलने दो। अगर आपको नमक कम रह लग रहा है
हाँ तो नमक डाल, ये कुछ नहीं डालना, वेजिटेबल नहीं डालना।
नमक डाल सकते हो। वेजिटेबल इसमें बना हुआ था, ये देख, ये है ना, तो पूरा उबलेगा ये।
वो कैसा रहा आपके रास्ते में?
बहुत अच्छा रहा भाई, लेकिन
रास्ते में बढ़िया रहा ना? गाड़ी भी नीचे छू रहा था तो भी सही हो गया, लेकिन पहुंच गए हम, अभी पहुंच गए। और हमारा पंजाबी भाई सूप बना रहे हैं हमारे लिए, वो भी बढ़िया है। सूप भी आ रहा है हमारा।
सूप उगला, सूप उगल गया।
अभी भाई ने पंजाबी लोग ने हमने सूप बना दिया और हमने सही से पी लिया सूप बढ़िया। अभी हम सूप का वाटका धोने के लिए जाएंगे। और पंजाबी में इसको क्या बोलते हैं?
બાટકી બાટકી
बाटी,
ਬਾਟੀ
બાટી
बाटी बोलते हैं। हम गुजराती में इसको वाटका बोलते हैं भावनगर।
હા,
हम्म, अभी हम धोने जाएंगे, झरना जा रहा है, हम बर्फ में इसको धोएंगे, ठीक है।
તો નો ચિંતા સામાન લોડ કરાવે બધું.
सभी हो गए फ्री, सभी का बाटी खाली है, अभी एक दो बाइक रह गए।
ચંદીગઢ જ હોય ને પછી તો, ના ચંદીગઢ તો પછી તો અમદાવાદ જ હોય ને સીધી.
ਆਹ ਦੇਖੋ ਬਈ ਇੱਧਰ ਦੇਸੀ ਤਰੀਕੇ ਨਾਲ ਬਰਫ਼ ਦੇ ਨਾਲ ਸਾਫ਼ ਹੁੰਦੇ ਆ ਬਰਤਨ। ਇਹ ਬਾਈ ਯੂਪੀ ਵਾਲੇ ਆ ਤੇ ਹੁਣ ਪੰਜਾਬੀ ਵਾਲੇ ਸਾਫ਼ ਕਰਨਗੇ। ਆਹ ਦੇਖੋ ਪੂਰਾ ਸਾਫ਼ ਹੋ ਗਿਆ ਇੱਕਦਮ ਚਮਕ। ਦੇਖੋ
अब देखो हमारे भाई जी, हमारे भाई जी साफ करते हुए।
ਦੇਖੋ ਦੋਸਤੋ, ਬਰਫ਼ ਨਾਲ ਹੀ ਸਾਫ਼ ਹੁੰਦੇ ਆ ਇੱਧਰ ਭਾਂਡੇ। ਇੱਧਰ ਤਾਂ ਸਰਫ ਨਾਲ ਵੀ ਨਹੀਂ ਸਾਫ਼ ਹੁੰਦੇ ਜਿੰਨੇ ਬਰਫ਼ ਨਾਲ ਹੁੰਦੇ ਆ। ਬਰਫ਼ ਨਾਲ ਤਾਂ ਪੂਰੇ ਕਲੀਅਰ ਸਾਫ਼ ਹੁੰਦੇ ਆ, ਪਰ ਹੱਥ ਵੀ ਸੁੰਨ ਹੋ ਗਿਆ। ਤੋ ਆਹ ਦੇਖੋ, ਇੱਕ ਲਦਾਖ ਦੇ ਏਰੀਏ 'ਚ ਸਿੱਧੀ ਪਹਾੜੀ ਤੇ ਚਾਰੇ ਪਾਸੇ ਪਹਾੜ, ਜੋ ਆਪਾਂ ਕਦੇ ਵੀਡੀਓ 'ਚ ਦੇਖਦੇ ਸੀ, ਅੱਜ ਆਪਾਂ ਰੀਅਲ ਦੇਖਣ ਆ ਗਏ। ਦੇਖੋ ਇੱਧਰ, ਇੱਧਰ ਪਿੱਛੇ ਆ ਸਾਰੇ ਮਹਾਰਾਸ਼ਟਰ ਤੋਂ ਭਰਾ। ਹਾਂਜੀ ਦੋਸਤੋ, ਰਸਤੇ 'ਚ ਜਾਂਦੇ ਜਾਂਦੇ ਤੇ ਆ ਗੁਜਰਾਤੀ ਬਾਈਆਂ ਦਾ ਨਾ MotorcyclePuncture ਹੋ ਗਿਆ ਤੇ ਇੱਥੇ ਅਸੀਂ ਦੇਖੋ ਅਸੀਂ ਕਿੱਥੇ ਫਸੇ ਆ ਕੇ, ਜਿੱਥੇ ਕੋਈ ਨਾ ਕੋਈ ਪਿੰਡ ਨਾ ਕੋਈ ਘਰ ਆ। ਆਂਟੀਆਂ ਸੀਗੀਆਂ ਚਾਰ, ਇਹ ਵਿਚਾਰੀਆਂ ਇੱਥੇ ਉਹ ਗਾਵਾਂ ਲੈ ਕੇ ਆਈਆਂ। ਉਹ ਦੇਖੋ ਗਾਵਾਂ ਉੱਪਰ ਦਿਖਦੀਆਂ ਪਈਆਂ ਤੁਹਾਨੂੰ, ਛੋਟੀਆਂ ਛੋਟੀਆਂ ਦਿਖਦੀਆਂ। ਤੇ ਆਹ ਦੇਖੋ ਪਹਾੜ ਆ, ਪਿੱਛੇ ਹੀ ਨਹੀਂ ਛੱਡਦਾ ਪਿਆ ਸਾਡਾ, ਉਹ ਪਿੱਛੇ ਪਿੱਛੇ ਹੀ ਆਉਂਦਾ। ਦੋਸਤੋ, ਇਹ ਆ ਲਦਾਖ। ਦੇਖੋ ਇੱਧਰ ਪੈਰਾਂ ਦਾ ਕੀ ਹਾਲ ਹੋ ਗਿਆ, ਦੇਖੋ ਦੇਖੋ ਆਹ ਦੇਖੋ ਜਰਾਬਾਂ 'ਚ, ਬੂਟਾਂ 'ਚ ਪਾਣੀ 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 ਪੈ ਗਿਆ।
थोड़ा करो ना साफ उबला करो थोड़ा।
ਇਹ ਦੇਖੋ ਬੂਟ, ਹੁਣ ਦੂਜਾ ਬੂਟ ਦਿਖਾਉਣਾ ਤੁਹਾਨੂੰ ਲਾ ਕੇ।
वो भी नहीं है। हाँ देख वहाँ चले गए, हमके पीछे चले गए।
ਇਹ ਆਹ ਦੇਖੋ।
ये है भाई लद्दाख।